79 ਸਾਲ ਜਿਵੇਂ ਮੈਂ ਕਿਹਾ ਵੀ ਹੋ ਚੱਲੇ ਆ, ਪਰ ਪੰਜਾਬ ਕਦੇ ਵੀ ਇਹਨੂੰ ਅਜ਼ਾਦੀ ਦੇ ਤੌਰ ਤੇ ਨਹੀਂ ਮਨਾਉਂਦਾ।
ਅਜ਼ਾਦੀ ਦੇ ਤੌਰ 'ਤੇ ਤਾਂ ਜੀ ਤਾਂ ਮਨਾਈਏ ਜੇ ਅਜ਼ਾਦੀ ਮਿਲੀ ਹੋਵੇ। ਅਜ਼ਾਦੀ ਕੋਈ ਨਹੀਂ ਮਿਲੀ, ਨਾ ਤਾਂ ਫਾਈਨੈਂਸ਼ੀਅਲ ਮਿਲੀ, ਨਾ ਰਿਲੀਜੀਅਸ ਮਿਲੀ, ਸਗੋਂ ਟਾਈਟ ਹੋ ਗਏ ਜ਼ਿਆਦਾ। ਅਜ਼ਾਦੀ ਤਾਂ ਦੇਖੋ ਹਾਂ ਲੀਡਰਾਂ ਵਾਸਤੇ ਹੋ ਸਕਦੀ, ਉਹਨਾਂ ਨੂੰ ਕੁਰਸੀਆਂ ਮਿਲ ਗਈਆਂ, ਵਜ਼ੀਰੀਆਂ ਮਿਲ ਗਈਆਂ, ਗੱਡੀਆਂ ਮਿਲ ਗਈਆਂ ਚੜ੍ਹਨ ਫਿਰਨ ਵਾਸਤੇ।
ਜੀ।
ਜਿਨ੍ਹਾਂ ਨੇ ਵੰਡਿਆ ਮੁਲਕ ਨੂੰ, ਉਹ ਆਪਣੀਆਂ ਹਰਿਆਈਆਂ ਚੂਪ ਰਹੇ ਆ। ਪਬਲਿਕ ਤਾਂ ਦੋਹੇ ਸਟੇਟਾਂ, ਚਾਹੇ ਪਾਕਿਸਤਾਨ ਹੈ ਚਾਹੇ ਇੰਡੀਆ ਹੈ, ਜਿਹੜੇ ਬੰਦੇ ਸ਼ਿਫਟ ਹੋਏ ਆ, ਇੱਧਰੋਂ ਮੁਸਲਿਮ ਕੈਟੇਗਰੀ ਪਾਕਿਸਤਾਨ ਸ਼ਿਫਟ ਹੋਈ, ਉਹਨਾਂ ਦੀ ਰੂਹ ਇੱਥੇ ਬੈਠੀ, ਉੱਥੇ ਰੁਲਦੇ ਆ। ਜਿਹੜੇ ਪਾਕਿਸਤਾਨ ਤੋਂ ਸ਼ਿਫਟ ਹੋ ਕੇ ਉਰੇ ਆਏ ਆ, ਉਹਨਾਂ ਦੀ ਵੀ ਸਮਝ ਲਓ ਵੀ ਇੱਥੇ ਇੱਕ ਲਾਸ਼ਾਂ ਹੀ ਫਿਰਦੀਆਂ, ਜੀਵਨ ਦਾ ਹੱਕ ਕੋਈ ਨਹੀਂ ਉਹਨਾਂ ਦਾ, ਜੋ ਜਿੰਨਾ ਧੱਕਾ ਹੋਇਆ ਉਹਨਾਂ ਨਾਲ। ਇਹ ਕੋਈ ਅਜ਼ਾਦੀ ਵਾਲਾ ਹੈ ਨਹੀਂ, ਇਹ ਤਾਂ ਬਸ ਇੱਕ ਹਾਕਮ ਸ਼ੀਂਹ ਮੁਕੱਦਮ ਕੁੱਤੇ, ਉਹ ਗੱਲ 16 ਆਨੇ ਆ। ਨਾ ਕੋਈ ਡੈਮੋਕ੍ਰੇਸੀ ਆ, ਨਾ ਕੋਈ ਅਜ਼ਾਦੀ ਆ।